ਮੈਂ 1-2 ਮਿੰਟ ਹੀ ਲੈਣਿਆ ਬੜਾ ਸਮਾਂ ਨਹੀਂ ਲੈਣਾ ਸਭ ਤੋਂ ਪਹਿਲਾਂ ਸਾਨੂੰ ਫੱਤੇ ਵਾਹਿਗੁਰੂ ਜੀ ਦਾ ਖਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਸਾਰੇ ਹੀ ਸਤਿਕਾਰਯੋਗ ਆਗੂ ਉਹ ਤੁਸੀਂ ਗੱਲਾਂ ਬਾਤਾਂ ਸੁਣੀ ਨਹੀਂਆਂ ਪਰ ਸੁਣਨ ਤੋਂ ਬਾਅਦ ਤੁਸੀਂ ਅਮਲ ਕਰਕੇ ਜਾਣਾ ਇਸ ਤੋਂ ਬਾਅਦ ਬਾਈ ਲੱਖੇ ਨੇ ਵੀ ਸਾਰਿਆਂ ਨੇ ਬੋਲਣਾ ਪਰ ਆਪਣਾ ਮਕਸਦ ਇੱਕੋ ਹੀ ਹੋਣਾ ਚਾਹੀਦਾ ਕਿ ਜੋ ਪੰਜਾਬ ਦੇ ਵਿੱਚ ਜ਼ਬਰ ਚੱਲ ਰਿਹਾ ਹੈ ਇਹ ਜ਼ਬਰ ਨਾਲ ਕਿਵੇਂ ਟੱਕਰ ਲੈਣੀ ਹੈ ਕਿਵੇਂ ਆਪਾਂ ਇੰਦੀ ਸਰਕਾਰ ਦਾ ਸਰੀਕ ਸੱਚਰੇ ਸਰੀਕ ਬਣ ਕੇ ਰਹਿਣਾ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਕਿਵੇਂ ਆਪਾਂ ਇਸ ਮੁੱਖ ਮੰਤਰੀ ਸਰਕਾਰ ਦੇ ਪੈਰਾਂ ਥੱਲੇ ਹੱਗ ਮਚਾਈ ਹੋਈ ਹੈ ਇਹ ਆਪਣਾ ਮੁੱਖ ਮੰਤਰੀ ਜਾਲ ਬਣ ਗਿਆ ਉਹਦੇ ਵਿੱਚ ਜਿਹੜੀ ਵਿਆਪਤ ਬੁੱਤਰ ਦੀ ਜਿਹੜੀ ਰੂਹ ਆ ਚੁੱਕੀ ਹੈ ਪਰ ਲੋਕੋ ਇਹੀ ਬੇਣਤੀ ਕਰਦੇ ਵੀ ਤਾਕੜੇ ਹੋ ਜਾਓ ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਣਤੀ ਹੈ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਰਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਕਿ ਅਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਹੈ ਇਸ ਕਰਕੇ ਆਪਣੀ ਸੋਚ ਸਾਰਿਆਂ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਇਸ ਕਰਕੇ ਇਸ ਸਰਕਾਰ ਦੇ ਸੱਚਰੇ ਸ਼ਰੀਕ ਬਣ ਕੇ ਰਹਿਣਾ ਭਗਵਾਨ ਤੁਮਾਰ ਦੀ ਧੌੜ ਦੀ ਗਲਤੀ ਹੱਡੀ ਬਣ ਕੇ ਰਹਿਣਾ ਗਿਣ ਗਿਣ ਕੇ ਬਦਲੇ ਆਪਾ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜਾ ਤੀਜੇ ਨਾ 도ਗਲਾ ਨੇ ਨਹੀਂ ਲੈਣਾ ਇਸ ਕਰਕੇ ਤਾਕਰੇ ਹੋ ਕੇ ਲੜਾਈ ਲੜਨੀ ਹੈ ਕੱਲ ਵੀ ਬੜੀ ਵੱਡੀ ਸਾਡੇ ਪਰਸੋਂ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮੁਸੀਬਤ ਆਈ ਉੱਥੇ ਨੌਜਵਾਨ ਕੜਾਏ ਉੱਥੇ ਪੁਲਿਸ ਨੇ ਤਸ਼ੱਦਦ ਕੀਤਾ ਤੇ ਜਦੋਂ ਇਕੱਠ ਹੋਇਆ ਤੇ ਪੁਲਿਸ ਵਾਲਾ ਆ ਕੇ ਸਸਪੈਂਡ ਕਰਤਾ ਇਸ ਕਰਕੇ ਜੋਤ ਸ਼ਬਦ ਤੋਂ ਹੋ ਰਹੀ ਹੈ ਸਾਡੇ ਉੱਪਰ ਹੋ ਰਹੀ ਹੈ ਸਾਡੇ ਆਗੂ ਉੱਪਰ ਹੋ ਰਹੀ ਹੈ ਇਕੱਠੇ ਹੋ ਜੀਏ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਆ ਪੰਜਾਬ ਲਈ ਆ ਨੌਜਵਾਨਾਂ ਲਈ ਆ ਨੌਜਵਾਨ ਉਹ ਜਿਹੜੇ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੀ ਹੈ ਪੰਜਾਬ ਨੂੰ ਬਾਹਰ ਨੌਜਵਾਨਾਂ ਨੂੰ ਭੇਜਣਾ ਚਾਹੁੰਦੇ ਨੇ ਅਸੀਂ ਨੌਜਵਾਨਾਂ ਨੂੰ ਇੱਥੇ ਰੱਖਣਾ ਚਾਹੁੰਦੇ ਆ ਇਹ ਸਾਡੀ ਲੜਾਈ ਚੱਲੀ ਰਹੂਗੀ ਮਰਦੇ ਦਮ ਤੱਕ ਜਾਰੀ ਰਹੂ ਭਗਮਤਵਾਣਾ ਜਿੰਨਾ ਜੋਰ ਲਾਦਾ ਲਾਲਾ ਜਿੰਨਾ ਜੋਰ ਲਾਦਾ ਲਾਲਾ ਤੇਰੇ ਐਵੇਂ ਜਿਕਰੂ ਗਲਤੀ ਹੱਡੀ ਬਣ ਕੇ ਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਲੇੜੜੀਆ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆ ਗਿਓ ਮੇਰੇ ਭਗਵਾਨ ਸਮਾਨ ਲਈ ਕਿਸੇ ਨੇ ਨਹੀਂ ਆਉਣਾ ਕਿਸੇ ਨੇ ਨਹੀਂ ਆਉਣਾ ਤੂੰ ਜੇਤ ਦੇ ਵਿੱਚ ਹੋਏਗਾ ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀ ਜਿੰਨਾ ਜੁਮਟਾਉਣਾ ਟਾਲਾ ਸਮਾਂ ਤੱਕ ਤਾਂ ਬਟਲਣਾ ਤਖਤ ਪੜਦਾਂਗੇ ਇਹਨਾਂ ਦਾ ਯਾਦ ਰੱਖਿਓ ਨੌਜਵਾਨੋ ਮੈਂ ਬਸ ਇੰਨੀਆਂ ਕਿ ਮੈਂ ਸਾਰਿਆਂ ਦਾ ਆਗੂ ਸਹਿਬਾਨ ਦਾ ਧੰਨਵਾਦ ਕਰਨਾ ਹੈ ਸਾਰੇ ਤੁਹਾਡਾ ਧੰਨਵਾਦ ਕਰਨਾ ਹੈ ਜਿਹੜੇ ਤੁਸੀਂ ਇੱਥੇ ਆਇਓ ਬਾਈ ਲੱਖੇ ਤੇ ਲਈ ਤੇ ਸਾਡੇ ਆਪਾਂ ਸਭ ਆਪਣੇ ਹੱਕਾਂ ਲਈ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਫੋਟੇ ਬਜ਼ੁਰਗਾਂ ਦਾ ਬਹੁਤ-ਬਹੁਤ ਧੰਨਵਾਦ ਕੱਲੇ ਜਿਹੜੇ ਬਜ਼ੁਰਗ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਛੋਟੇ ਕਰਕੇ ਸੀ ਜਿਹੜੀ ਏਡੀ ਵੱਡੀ ਲੜਾਈ ਲੜ ਰਹੇ ਆ ਤਾਂ ਕਰਕੇ ਜਿਹੜਾ ਸਰਕਾਰਾਂ ਨਾਲ ਮੱਥਾ ਲਾਇਆ ਹੋਇਆ ਤਾਂ ਕਰਕੇ ਬਾਈ ਲੱਖਾਂ ਸਦਾਣਾ ਦਿਨ ਰਾਤ ਤੁਹਾਡੇ ਲਈ ਲੜਦਾ ਫਿਰਦਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ